ਐਸਐਸਪੀ ਖੰਨਾ ਦੇ ਦਿਸ਼ਾ ਨਿਰਦੇਸ਼ ਤੇ ਦੋਰਾਹਾ ਪੁਲਿਸ ਵੱਲੋਂ ਮੁੱਖ ਬਾਜ਼ਾਰ 'ਚ ਫਲੈਗ ਮਾਰਚ ਕੀਤਾ ਗਿਆ ਅਤੇ ਬੇਅੰਤ ਸਿੰਘ ਚੌਂਕ ਦੇ ਵਿੱਚ ਨਾਕਾਬੰਦੀ ਕਰ ਸ਼ਰਾਰਤੀ ਅਨਸਰਾਂ ਅਤੇ ਲੋਕਾਂ ਦੇ ਵਾਹਨਾਂ ਦੀ ਜਾਂਚ ਕੀਤੀ। ਇਸ ਮੌਕੇ ਗੱਲਬਾਤ ਕਰਦੇ ਹੋਏ ਐਸਐਚਓ ਦੋਰਾਹਾ ਆਕਾਸ਼ ਦੱਤ ਨੇ ਕਿਹਾ ਕਿ ਟਰੈਫਿਕ ਰੂਲਾਂ ਦੀ ਅਵਹੇਲਣਾ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ।
ਸਾਹਿਬ, ਅੱਜ ਦੋਰਾਹਾ ਬੇਅੰਤ ਸਿੰਘ ਚੌਂਕ ਵਿਖੇ ਫਲੈਗ ਮਾਰਚ, ਨਾਕਾਬੰਦੀ ਕਰ ਰਹੇ ਹੋ, ਇਸ ਸੰਬੰਧ ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਜੋਤੀ ਯਾਦਵ ਬੈਂਸ ਜੀ ਤੇ ਸਾਡੇ ਸਬ ਡਿਵੀਜ਼ਨ ਦੇ ਡੀਐਸਪੀ ਸਾਹਿਬ ਸ਼੍ਰੀ ਹੇਮੰਤ ਮਲਹੋਤਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਅਸੀਂ ਜੋ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਉਸ ਦੇ ਤਹਿਤ ਅਸੀਂ ਅੱਜ ਸ਼ਹਿਰ ਦੋਰਾਹਾ ਦਾ ਜੋ ਮੇਨ ਬਾਜ਼ਾਰ ਹੈ, ਇਹਦੇ ਵਿੱਚ ਫਲੈਗ ਮਾਰਚ ਕਰ ਰਹੇ ਹਾਂ ਤੇ ਇਸ ਦੇ ਨਾਲ ਹੀ ਜੋ ਬੇਅੰਤ ਸਿੰਘ ਚੌਂਕ ਹੈ, ਇੱਥੇ ਨਾਕਾਬੰਦੀ ਕਰ ਰਹੇ ਹਾਂ। ਇੱਥੇ ਜੋ ਵੀ ਬੰਦੇ ਜੋ ਟ੍ਰੈਫਿਕ ਰੂਲਸ ਨਹੀਂ ਫੋਲੋ ਕਰ ਰਹੇ ਤੇ ਜੋ ਕਿਸੇ ਵਿਦਆਊਟ ਨੰਬਰ ਪਲੇਟ ਮੋਟਰਸਾਈਕਲ ਹੈ ਜਾਂ ਕਾਲੀਆਂ ਜਾਲੀਆਂ ਲਗਾ ਕੇ ਘੁੰਮ ਰਹੇ ਆ, ਉਹਨਾਂ ਦੇ ਅਸੀਂ ਚਲਾਨ ਵੀ ਕਰ ਰਹੇ ਹਾਂ।
ਸਰ, ਇਸ ਨਾਕਾਬੰਦੀ ਦੌਰਾਨ ਕਿਸੇ ਸ਼ਰਾਰਤੀ ਅਨਸਰ ਨੂੰ ਕਾਬੂ ਕੀਤਾ ਗਿਆ ਜਾਂ ਕਿਸੇ ਉੱਪਰ ਕਾਰਵਾਈ ਕੀਤੀ ਗਈ?
ਨਹੀਂ, ਨਾਕਾਬੰਦੀ ਜਾਰੀ ਹੈ ਜੀ ਹਲੇ ਤੇ ਅਸੀਂ ਜ਼ਰੂਰ ਕੋਈ ਨਾ ਕੋਈ ਸਫਲਤਾ ਜ਼ਰੂਰ ਹਾਸਲ ਕਰਾਂਗੇ।